ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjab Tak ਤੇ ਮੈਂ ਹਾਂ ਤੁਹਾਡੇ ਨਾਲ ਇਸ਼ਿਤਾ ਰਾਠੌੜ। Tarn Taran ਜ਼ਿਮਨੀ ਚੋਣ ਦਾ ਨਤੀਜਾ ਜਿਹੜਾ ਹੈ ਆ ਚੁੱਕਾ ਹੈ। ਜੀ ਹਾਂ, ਤੇ ਆਮ ਆਦਮੀ ਪਾਰਟੀ ਜਿਹੜੀ ਹੈਗੀ ਵੱਡੀ ਲੀਡ ਦੇ ਨਾਲ ਜਿਹੜੀ ਹੈਗੀ Tarn Taran ਚ ਜਿੱਤ ਚੁੱਕੀ ਹੈ। 12,091 ਵੋਟਾਂ ਲੈ ਕੇ ਜਿਹੜੀ ਆ ਵੱਡੇ ਮਾਰਜਨ ਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਉਹ Tarn Taran ਚ ਜਿੱਤ ਚੁੱਕੀ ਹੈ। ਤੇ ਉਸ ਤੋਂ ਬਾਅਦ ਜੇ ਗੱਲ ਕਰਾਂ ਅਕਾਲੀ ਦਲ ਦੀ ਸੁਖਵਿੰਦਰ ਕੌਰ ਰੰਧਾਵਾ ਦੀ, ਤੇ ਉਹਨਾਂ ਨੂੰ 30,558 ਜਿਹੜੇ ਵੋਟ ਮਿਲੇ ਨੇ। ਤੀਜੇ ਨੰਬਰ ਤੇ ਜਿਹੜੇ ਹੈਗੇ ਆ ਵਾਰਿਸ ਪੰਜਾਬ ਦੇ ਜਿਹੜੇ ਹੈਗੇ ਮਨਦੀਪ ਸਿੰਘ, ਉਹ ਆਏ ਨੇ ਤੇ ਉਹਨਾਂ ਨੂੰ 19,620 ਵੋਟਾਂ ਮਿਲੀਆਂ। ਤੇ ਚੌਥੇ ਨੰਬਰ ਤੇ ਕਾਂਗਰਸ ਦੇ ਕਰਨਵੀਰ ਸਿੰਘ ਬੁਰਜ ਆਏ ਨੇ, ਜਿਨ੍ਹਾਂ ਨੂੰ 15,078 ਵੋਟਾਂ ਮਿਲੀਆਂ। ਤੇ ਉਸ ਤੋਂ ਬਾਅਦ ਪੰਜਵੇਂ ਨੰਬਰ ਤੇ ਬੀਜੇਪੀ ਆਈ, ਯਾਨੀ ਕਿ ਸਭ ਤੋਂ ਲਾਸਟ ਬੀਜੇਪੀ। ਕਿਤੇ ਨਾ ਕਿਤੇ ਜੋ ਅਨੁਮਾਨ ਵੀ ਲਗਾਇਆ ਜਾ ਰਿਹਾ ਸੀ ਉਹੀ ਨਤੀਜਾ ਸਾਨੂੰ ਦੇਖਣ ਨੂੰ ਮਿਲਿਆ। ਪਿਛਲੇ ਜੋ ਲਾਸਟ ਹੈਗੀ ਉਹ ਬੀਜੇਪੀ ਤੇ ਬੀਜੇਪੀ ਨੂੰ ਸਿਰਫ 6239 ਵੋਟਾਂ ਹੀ ਮਿਲੀਆਂ ਨੇ। ਦੱਸਦੀ ਕਿ ਸਵੇਰ ਤੋਂ ਜੋ ਸੀਗੀ VOTING ਦੀ ਕਾਊਂਟਿੰਗ ਸ਼ੁਰੂ ਹੋ ਗਈ ਤੇ ਉਸ ਤੋਂ ਬਾਅਦ Tarn Taran ਚ ਸਾਰਿਆਂ ਨੂੰ ਜੋ ਸੀਗਾ ਇੰਤਜ਼ਾਰ ਸੀਗਾ ਇਸ ਦਾ ਕਿ ਕੌਣ ਜਿੱਤੇਗਾ। ਆਮ ਆਦਮੀ ਪਾਰਟੀ ਦੀ ਗੱਲ ਕਰੀਏ ਪਹਿਲੇ ਤਿੰਨ ਰਾਊਂਡਸ ਦੀ, ਪਹਿਲੇ ਤਿੰਨ ਰਾਊਂਡਸ ਵਿੱਚ ਜੋ ਅਕਾਲੀ ਦਲ ਜੀ ਸੀਗੇ ਸੁਖਵਿੰਦਰ ਕੌਰ ਉਹ ਲੀਡ ਤੇ ਚੱਲ ਰਹੇ ਸੀਗੇ। ਪਹਿਲੇ ਰਾਊਂਡ 'ਚ ਵੀ ਸੁਖਵਿੰਦਰ ਕੌਰ ਅੱਗੇ ਸੀ, ਉਸ ਤੋਂ ਬਾਅਦ ਦੂਜੇ ਰਾਊਂਡ ਤੋਂ ਵੀ ਸੁਖਵਿੰਦਰ ਕੌਰ ਅੱਗੇ ਸੀ ਤੇ ਤੀਜੇ ਰਾਊਂਡ ਤੱਕ ਜੋ ਸੀਗੇ ਅਕਾਲੀ ਦਲ ਦੇ ਉਮੀਦਵਾਰ ਸੁਖਵਿੰਦਰ ਕੌਰ ਅੱਗੇ ਸੀ। ਲੇਕਿਨ ਉਸ ਤੋਂ ਬਾਅਦ ਚੌਥੇ ਰਾਊਂਡ ਤੋਂ ਜਿਹੜਾ ਮੁਕਾਬਲਾ ਹੈ, ਜਿਹੜਾ ਨਤੀਜੇ ਸਾਰੇ ਦੇ ਸਾਰੇ ਪਲਟ ਗਏ। ਉਸ ਤੋਂ ਬਾਅਦ ਚੌਥੇ ਰਾਊਂਡ ਤੋਂ ਆਮ ਆਦਮੀ ਪਾਰਟੀ ਦੇ ਹਰਮੀਤ ਸੰਧੂ ਜਿਹੜੇ ਹੈਗੇ ਉਹ ਅੱਗੇ ਹੋ ਗਏ। ਉਸ ਤੋਂ ਬਾਅਦ ਚੌਥੇ ਰਾਊਂਡ ਤੋਂ ਲੈ ਕੇ 16 ਰਾਊਂਡ ਚ ਦੱਸਦੀ ਹੈ ਕਿ ਇਹ ਪੂਰੀ ਦੀ ਪੂਰੀ ਜਿਹੜੀ VOTING ਜੋ ਸੀਗੀ, ਜੋ ਕਾਊਂਟਿੰਗ ਸੀਗੀ ਉਹ ਹੋਈ। ਉਸ ਤੋਂ ਬਾਅਦ 16 ਰਾਊਂਡ ਤੱਕ ਹਰਮੀਤ ਸੰਧੂ ਨੇ ਲੀਡ ਬਣਾ ਕੇ ਰੱਖੀ ਤੇ ਉਸ ਤੋਂ ਬਾਅਦ ਵੱਡੇ ਮਾਰਜਨ ਦੇ ਨਾਲ ਜੋ ਹੈਗੀ ਹੁਣ ਆਮ ਆਦਮੀ ਪਾਰਟੀ Tarn Taran ਜ਼ਿਮਨੀ ਚੋਣ ਚ ਜਿੱਤ ਚੁੱਕੀ ਹੈ। ਸਭ ਨੂੰ ਹੀ ਇਸ ਦਾ ਇੰਤਜ਼ਾਰ ਸੀਗੇ। ਲਗਾਤਾਰ ਪਿਛਲੇ 10-15 ਦਿਨ ਤੋਂ ਜੇ ਗੱਲ ਕਰੀ, ਹਰ ਪਾਰਟੀ ਜੋ ਸੀਗੀ ਲਗਾਤਾਰ ਚੋਣ ਪ੍ਰਚਾਰ 'ਚ ਲੱਗੀ ਹੋਈ ਸੀ। ਹਰ ਪਾਰਟੀ ਦੇ ਜਿਹੜੇ ਆਪਣੇ ਉਮੀਦਵਾਰ ਦੇ ਹੱਕ 'ਚ ਜਿਹੜੇ ਸੀਗੇ ਚੋਣ ਪ੍ਰਚਾਰ ਕਰ ਰਹੇ ਸੀ। ਆਮ ਆਦਮੀ ਪਾਰਟੀ ਦੀ ਜੇ ਗੱਲ ਕਰੀ, ਉਸ ਤੋਂ ਬਾਅਦ ਭਗਵੰਤ ਮਾਨ ਉਹਨਾਂ ਦੀ ਪੂਰੀ ਲੀਡਰਸ਼ਿਪ ਜੋ ਸੀਗੀ Tarn Taran ਪਹੁੰਚੇ ਸਨ ਤੇ ਉਸ ਤੋਂ ਬਾਅਦ ਵੱਧ ਚੜ੍ਹ ਕੇ ਹਰਮੀਤ ਸੰਧੂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰ ਰਹੇ ਸੀ। ਤੇ ਉਸ ਤੋਂ ਬਾਅਦ ਜੇ ਗੱਲ ਆਪਾਂ ਕਰੀਏ ਅਕਾਲੀ ਦਲ ਦੀ, ਅਕਾਲੀ ਦਲ ਦਾ ਵੀ ਜਿਹੜਾ ਗ੍ਰਾਫ ਹੈ ਹੁਣ ਵਧਿਆ, ਕਿਉਂਕਿ ਆਪਾਂ ਜੇ ਗੱਲ ਕਰੀਏ 10 ਸਾਲ ਤੋਂ ਬਾਅਦ ਹੁਣ ਅਕਾਲੀ ਦਲ ਜਿਹੜਾ ਹੈਗਾ ਕਿਤੇ ਨਾ ਕਿਤੇ ਅੱਗੇ ਨਜ਼ਰ ਆਇਆ, ਅੱਗੇ ਵੱਧ ਕੇ ਉਹਦੀ ਜਿਹੜੀ ਵੋਟ ਜਿਹੜੀ ਹੈਗੀ ਉਹਦੇ ਅਕਾਲੀ ਦਲ ਦੇ ਉਮੀਦਵਾਰ ਨੂੰ ਪਈ ਹੈ। ਉਸ ਤੋਂ ਬਾਅਦ ਦੂਜੇ ਨੰਬਰ ਤੇ ਅਕਾਲੀ ਦਲ ਦਾ ਉਮੀਦਵਾਰ ਹੈ। ਉਸ ਤੋਂ ਬਾਅਦ ਤੀਜੇ ਨੰਬਰ ਤੇ, ਪਹਿਲੇ ਜੋ ਅਗਰ ਗੱਲ ਕਰੀਏ ਪਹਿਲੇ ਤਿੰਨ ਰਾਊਂਡ ਹੋਏ ਤਾਂ ਤਿੰਨ ਰਾਊਂਡ ਜੋ ਸੀਗੇ ਅੱਗੇ ਜੋ ਸੀਗੇ ਕਿਤੇ ਨਾ ਕਿਤੇ ਕਾਂਗਰਸ ਦਿਖਾਈ ਦੇ ਰਹੀ ਸੀ। ਉਸ ਤੋਂ ਬਾਅਦ 8ਵੇਂ 9ਵੇਂ ਰਾਊਂਡ ਤੱਕ ਕਾਂਗਰਸ ਤੇ ਉਸ ਤੋਂ ਬਾਅਦ ਜਿਹੜੇ ਵਾਰਿਸ ਪੰਜਾਬ ਦੇ ਜੇ ਗੱਲ ਕਰੀਏ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਪਾਰਟੀ ਸੀਗੀ, ਵਾਰਿਸ ਪੰਜਾਬ ਦੇ ਜਿਹੜੇ ਉਮੀਦਵਾਰ ਸੀਗੇ ਮਨਦੀਪ ਸਿੰਘ, ਉਹ ਉਹਨਾਂ ਇੱਕਦਮ ਤੀਜੇ ਨੰਬਰ ਤੇ ਆ ਗਏ। ਜੀ ਹਾਂ, ਉਹਨਾਂ ਨੇ ਕਾਂਗਰਸ ਨੂੰ ਵੀ ਪਿੱਛੇ ਛੱਡਤਾ ਤੇ ਕਿਤੇ ਨਾ ਕਿਤੇ ਕਾਂਗਰਸ ਨੂੰ ਵੀ ਇਹ ਵੱਡਾ ਝਟਕਾ ਹੈ, ਕਿਉਂਕਿ ਕਾਂਗਰਸ ਜਿੱਥੇ ਆਪਾਂ ਗੱਲ ਕਰੀਏ ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਹੋਣ, ਪ੍ਰਤਾਪ ਬਾਜਵਾ ਤੇ ਤਮਾਮ ਕਾਂਗਰਸ ਦੇ ਹੋਰ ਵੀ ਵੱਡੇ ਲੀਡਰ ਜੋ ਸੀਗੇ ਲਗਾਤਾਰ ਉਹ ਵੀ ਚੋਣ ਪ੍ਰਚਾਰ ਕਰ ਰਹੇ ਸੀ, Tarn Taran ਚ ਜਾ ਰਹੇ ਸੀਗੇ, ਜੋ ਲਗਾਤਾਰ ਪ੍ਰਚਾਰ ਕਰ ਰਹੇ ਸੀ। ਲੇਕਿਨ ਉਸ ਤੋਂ ਬਾਵਜੂਦ ਕਿਤੇ ਨਾ ਕਿਤੇ ਕਾਂਗਰਸ ਜਿਹੜੀ ਹੈਗੀ ਉਸ ਨੂੰ ਵੱਡਾ ਝਟਕਾ ਇਸ ਨਤੀਜਿਆਂ 'ਚ ਵੇਖਣ ਨੂੰ ਮਿਲਿਆ, ਕਿਉਂਕਿ ਤੋਂ ਉਸ ਤੋਂ ਬਾਅਦ ਕਾਂਗਰਸ ਚੌਥੇ ਨੰਬਰ ਤੇ ਆ ਗਈ ਤੇ ਮਨਦੀਪ ਸਿੰਘ ਨੇ ਜੋ ਸੀਗਾ ਸਾਫ਼ ਤੌਰ ਤੇ 19,620 ਦੀ ਵੋਟਾਂ ਦੇ ਨਾਲ ਜੋ ਹੈਗੀ ਤੀਜੇ ਨੰਬਰ ਤੇ ਜੋ ਸਥਾਨ ਪ੍ਰਾਪਤ ਕੀਤਾ ਹੈਗਾ, ਤੇ ਇਹ ਕਿਤੇ ਨਾ ਕਿਤੇ ਵੱਡਾ ਝਟਕਾ ਕਾਂਗਰਸ ਨੂੰ ਲੱਗਾ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਬੀਜੇਪੀ ਦੀ, ਬੀਜੇਪੀ ਦੀ ਕਿਤੇ ਨਾ ਕਿਤੇ ਆਪਾਂ ਸੋਚ ਰਹੇ ਸੀਗੇ ਕਿ ਕਿਤੇ ਨਾ ਕਿਤੇ ਦੇਖਣ ਨੂੰ ਵੀ ਮਿਲਿਆ ਕਿ ਉਹ ਅੱਗੇ ਨਿਕਲ ਕੇ ਆਊਗਾ ਜਾਂ ਫਿਰ ਪੂਰਾ ਬੀਜੇਪੀ ਨੇ ਕੋਸ਼ਿਸ਼ ਕੀਤੀ, ਕਿਉਂਕਿ ਇਹ ਕਿਤੇ ਨਾ ਕਿਤੇ ਇੱਕ ਵਾਰ ਫਿਰ ਚੋਣ ਜੋ ਬੀਜੇਪੀ ਨੇ ਹੈਗੀ ਬਿਨਾਂ ਕਿਤੇ ਗਠਬੰਧਨ ਤੋਂ ਲੱਗੀ, ਗੱਠਜੋੜ ਤੋਂ ਲੜੀ। ਉਸ ਤੋਂ ਬਾਅਦ ਉਹਨਾਂ ਨੇ ਵੀ ਪੂਰੀ ਤਿਆਰੀ ਕੀਤੀ। ਰਵਨੀਤ ਬਿੱਟੂ ਜੇ ਗੱਲ ਕਰੀਏ ਕੇਂਦਰੀ ਰਾਜ ਮੰਤਰੀ, ਤੇ ਉਹ ਵੀ Tarn Taran ਪਹੁੰਚੇ, ਉਹਨਾਂ ਨੇ ਵੀ ਡੋਰ ਟੂ ਡੋਰ ਕੈਂਪੇਨ ਕੀਤੇ ਸੀਗੇ, ਲੋਕਾਂ ਦੇ ਨਾਲ ਜਾ ਕੇ ਗੱਲਬਾਤ ਕੀਤੀ ਸੀ ਤੇ ਲਗਾਤਾਰ ਉਹ ਚੋਣ ਪ੍ਰਚਾਰ 'ਚ ਰੁੱਝੇ ਹੋਏ ਸੀ। ਲੇਕਿਨ ਇੱਥੇ ਉਹਨਾਂ ਦਾ ਵੀ ਕੋਈ ਜਿਹੜਾ ਉਹਨਾਂ ਨੇ ਇੰਨੀ ਜਾ ਕੇ ਚੋਣ ਪ੍ਰਚਾਰ ਕੀਤਾ, ਉਸ ਦਾ ਵੀ ਕੋਈ ਰਿਜ਼ਲਟ ਸਾਨੂੰ ਵੇਖਣ ਨੂੰ ਮਿਲਿਆ। ਤੇ ਸਭ ਤੋਂ ਲਾਸਟ ਜਿਹੜੀ ਹੈਗੀ ਬੀਜੇਪੀ ਜਿਹੜੀ ਕਿ ਸਿਰਫ 6239 ਵੋਟਾਂ ਤੇ ਸਿਮਟ ਕੇ ਜਿਹੜੀ ਲੈ ਗਈ ਹੈ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਆਮ ਆਦਮੀ ਪਾਰਟੀ ਤੇ, ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਈ ਹੈ ਕਿਤੇ ਨਾ ਕਿਤੇ। ਤੇ ਸਭ ਤੋਂ ਪਹਿਲੇ ਤਿੰਨ ਰਾਊਂਡ 'ਚ ਇਹੀ ਲੱਗ ਰਿਹਾ ਸੀਗਾ ਕਿ ਅਕਾਲੀ ਦਲ ਅੱਗੇ ਜਾ ਰਿਹਾ। ਜਦੋਂ ਕਾਊਂਟਿੰਗ ਸ਼ੁਰੂ ਹੋਈ ਪਹਿਲੇ ਤਿੰਨ ਜੋ ਸੀਗੇ ਰਾਊਂਡ, ਉਸ ਤੋਂ ਬਾਅਦ ਸਾਫ਼ ਦੇਖਣ ਨੂੰ ਮਿਲਿਆ ਕਿ ਅਕਾਲੀ ਦਲ ਅੱਗੇ ਹੈ ਤੇ ਕਿਤੇ ਨਾ ਕਿਤੇ ਅਨੁਮਾਨ ਲਗਾ ਰਿਹਾ ਸੀ ਸ਼ਾਇਦ ਇਸ ਵਾਰੀ ਅਕਾਲੀ ਦਲ ਜਿਹੜਾ ਹੈਗਾ ਉਹ ਆਊਗਾ, ਕਿਉਂਕਿ ਜੇ Tarn Taran ਹਲਕੇ ਦੀ ਗੱਲ ਕਰੀਏ, Tarn Taran ਹਲਕਾ ਕਿਤੇ ਨਾ ਕਿਤੇ ਅਕਾਲੀ ਦਲ ਦਾ ਸਟਰੋਂਗ ਹੈਗਾ। ਉੱਥੇ ਕੀ ਪਿੱਛੇ ਕਾਫੀ ਟਾਈਮ ਤੋਂ ਵੀ ਅਕਾਲੀ ਦਲ ਦਾ ਇੱਕ ਸਟਰੋਂਗ ਗੜ੍ਹ ਮੰਨਿਆ ਜਾਂਦਾ ਕਿ ਕਿਤੇ ਨਾ ਕਿਤੇ ਇੱਥੇ ਅਕਾਲੀ ਦਲ ਦੀ ਵੋਟ ਜਿਹੜੀ ਹੈਗੀ ਉਹ ਹੈਗੀ ਜ਼ਿਆਦਾ, ਤੇ ਲੋਕ ਅਕਾਲੀ ਦਲ ਨੂੰ ਵੋਟ ਕਰਨਗੇ। ਉਸ ਤੋਂ ਬਾਅਦ ਜਦੋਂ ਪਹਿਲੇ ਤਿੰਨ ਰਾਊਂਡ ਆਏ, ਉਸ ਤੋਂ ਅਨੁਮਾਨ ਜ਼ਰੂਰ ਲੱਗਾ ਕਿ ਹਾਂ ਅਕਾਲੀ ਦਲ ਅੱਗੇ ਜਾ ਰਿਹਾ ਵਾ, ਲੇਕਿਨ ਉਸ ਤੋਂ ਬਾਅਦ ਚੌਥੇ ਰਾਊਂਡ ਤੋਂ ਇੰਜਬਾਜ਼ੀ ਪਲਟੀ ਕਿ ਉਸ ਤੋਂ ਬਾਅਦ ਸਿੱਧਾ ਹੀ ਜਿਹੜੇ ਹੈਗੇ ਹਰਮੀਤ ਸੰਧੂ ਆਮ ਆਦਮੀ ਪਾਰਟੀ ਦੇ ਉਹ ਪਹਿਲੇ ਨੰਬਰ ਤੇ ਆ ਗਏ। ਤੇ ਉਸ ਤੋਂ ਬਾਅਦ ਚੌਥੇ ਰਾਊਂਡ ਤੋਂ ਲੈ ਕੇ 16ਵੇਂ ਰਾਊਂਡ ਤੱਕ ਹਰਮੀਤ ਸੰਧੂ ਨੇ ਲੀਡ ਬਣਾਈ ਰੱਖੀ ਤੇ ਫਾਈਨਲ ਆਖਿਰਕਾਰ ਜੋ ਹੈਗਾ ਹਰਮੀਤ ਸੰਧੂ ਜੋ ਹੈਗੇ ਵੱਡੇ ਮਾਰਜਨ ਦੇ ਨਾਲ, ਜੋ ਮੈਂ ਗੱਲ ਕਰਾਂ 42,649 ਦੀ ਜੋ ਹੈਗੀ ਆ ਵੋਟਾਂ ਦੇ ਨਾਲ ਜੋ ਹੈਗੀ ਹਰਮੀਤ ਸੰਧੂ ਵੱਡੇ ਮਾਰਜਨ ਦੇ ਨਾਲ ਜਿਹੜੇ ਹੈਗੇ Tarn Taran ਤੋਂ ਜਿੱਤ ਗਏ। ਤੇ ਉਸ ਤੋਂ ਬਾਅਦ ਦੂਜੇ ਨੰਬਰ ਤੇ ਜਿਹੜੇ ਹੈਗੇ ਸੁਖਵਿੰਦਰ ਕੌਰ ਆ ਗਏ। ਭਗਵੰਤ ਮਾਨ ਦੀ ਜੇ ਗੱਲ ਕਰੀਏ ਤਾਂ ਉਹਨਾਂ ਨੇ ਵੱਧ ਚੜ੍ਹ ਕੇ ਆਪਣੇ ਉਮੀਦਵਾਰ ਦੇ ਹੱਕ 'ਚ ਰੋਡ ਸ਼ੋਅ ਕੀਤਾ। ਤੇ ਉਸ ਤੋਂ ਬਾਅਦ ਜਦੋਂ ਇਹ ਕਿਤੇ ਨਾ ਕਿਤੇ ਲੈ ਕੇ ਆਏ ਸੀਗੇ, ਇਹ ਵੀ ਗੱਲ ਚੱਲ ਰਹੀ ਸੀਗੀ ਕਿ ਇਹਨਾਂ ਨੂੰ ਕਿਤੇ ਨਾ ਕਿਤੇ ਇਸ ਦਾ ਨੁਕਸਾਨ ਵੀ ਹੋ ਸਕਦਾ ਹੈ ਜਾਂ ਫਾਇਦਾ, ਕਿਉਂਕਿ ਦੋ ਪਾਸੇ ਦੋਵੇਂ ਗੱਲਾਂ ਕਰ ਰਹੇ ਸੀ। ਗਰਾਊਂਡ ਰਿਪੋਰਟ ਤੇ ਮੇਰੇ ਜਿਹੜੇ ਸਹਿਯੋਗੀ ਸੀ ਮੇਰੇ ਨਾਲ, ਉਹਨਾਂ ਨੇ ਵੀ ਜਦੋਂ ਕਵਰੇਜ ਕੀਤੀ ਤੇ ਦੋ ਪਾਸੇ ਲੋਕ ਗੱਲਾਂ ਕਰ ਰਹੇ ਸੀ। ਮੁਕਾਬਲਾ ਜਿਹੜਾ ਹੈਗਾ ਸਾਫ਼ ਤੌਰ ਤੇ ਅਕਾਲੀ ਦਲ ਤੇ ਆਮ ਆਦਮੀ ਪਾਰਟੀ 'ਚ ਵੇਖਣ ਨੂੰ ਮਿਲ ਰਿਹਾ ਸੀ। ਅਕਾਲੀ ਦਲ ਤੇ ਆਮ ਆਦਮੀ ਪਾਰਟੀ 'ਚ ਤੀਜੇ ਰਾਊਂਡ ਤੋਂ ਬਾਅਦ ਜਿਹੜਾ ਹੈ ਮੁਕਾਬਲਾ ਫਸਦਾ ਹੋਇਆ ਨਜ਼ਰ, ਲੇਕਿਨ ਉਸ ਤੋਂ ਬਾਅਦ ਚੌਥੇ ਰਾਊਂਡ ਤੋਂ ਬਾਅਦ ਹੀ ਜਦੋਂ ਇਹ ਪੂਰੀ ਬਾਜ਼ੀ ਪਲਟੀ, ਜਦੋਂ ਕਿ ਸਾਫ਼ ਤੌਰ ਤੇ ਜਿਹੜੇ ਹੈਗੇ ਆਮ ਆਦਮੀ ਪਾਰਟੀ ਦੇ ਹਰਮੀਤ ਸੰਧੂ ਅੱਗੇ ਹੋ ਗਏ, ਤੇ ਉਸ ਤੋਂ ਬਾਅਦ ਵੱਡੇ ਮਾਰਜਨ ਦੇ ਨਾਲ ਹੁਣ ਆਮ ਆਦਮੀ ਪਾਰਟੀ ਜਿਹੜੀ ਹੈਗੀ Tarn Taran 'ਚ ਜਿੱਤ ਗਈ ਹੈ, ਜਿਸ ਦਾ ਸਾਰਿਆਂ ਨੂੰ ਇੰਤਜ਼ਾਰ ਸੀ। ਸਾਰੀ ਪਾਰਟੀ ਲਗਾਤਾਰ ਇਸ ਪਲ ਦਾ ਇੰਤਜ਼ਾਰ ਕਰ ਰਹੀ ਸੀ ਕਿ ਆਖਿਰਕਾਰ ਕੀ ਨਤੀਜੇ ਆਣਗੇ।
ਇਸ ਚੀਜ਼ ਦਾ ਵੇਟ ਕਰ ਰਹੇ ਸੀ ਤੇ ਅੱਜ ਹੁਣ ਇਹ ਜਿਹੜੀ ਇਹ ਤਸਵੀਰ ਹੈ ਹੁਣ ਸਾਫ਼ ਹੋ ਗਈ ਹੈ ਤੇ ਸਾਫ਼ ਤੌਰ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਹਰਮੀਤ ਸੰਧੂ ਹੈਗੇ ਵੱਡੀ ਜਿੱਤ ਦੇ ਨਾਲ, ਵੱਡੇ ਮਾਰਜਨ ਦੇ ਨਾਲ 12,091 ਵੋਟਾਂ ਲੈ ਕੇ ਜਿਹੜੇ ਹੈਗੇ Tarn Taran 'ਚ ਜੋ ਹੈਗੇ ਆ ਉਹ ਜਿੱਤ ਚੁੱਕੇ ਤੇ ਉਹਨਾਂ ਨੇ ਜੋ ਸੀਟ ਸੀਗੀ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਝੋਲੀ ਵਾਪਸ ਤੋਂ ਪੈ ਗਈ, ਕਿਉਂਕਿ ਆਮ ਆਦਮੀ ਪਾਰਟੀ ਦੇ ਹੀ ਐਮਐਲਏ ਸੀਗੇ ਜੋ ਕਸ਼ਮੀਰ ਸਿੰਘ ਸੋਹਲ, ਜਿਹਨਾਂ ਦੀ ਦੇਹਾਂਤ ਹੋ ਗਿਆ ਸੀ। ਉਸ ਤੋਂ ਬਾਅਦ ਇਹ ਚੋਣ ਜਿਹੜੀ ਹੈਗੀ ਹੋਈ, ਉਸ ਤੋਂ ਬਾਅਦ ਜ਼ਿਮਨੀ ਚੋਣ, ਤੇ ਕਿਤੇ ਨਾ ਕਿਤੇ ਵਕਾਰ ਦਾ ਸਵਾਲ ਆਮ ਆਦਮੀ ਪਾਰਟੀ ਵਾਸਤੇ ਵੀ ਸੀਗਾ ਆਪਣੀ ਸੀਟ ਵਾਪਸ ਤੋਂ ਆਪਣੇ ਹੱਥ ਲੈਣੇ, ਕਿਉਂਕਿ ਇਹ ਜਿਹੜੀ ਜ਼ਿਮਨੀ ਚੋਣ ਸੀ ਕਿ 2027 ਚ ਆਉਣ ਵਾਲੀ ਚੋਣਾਂ ਦਾ ਵੀ ਇੱਕ ਵੱਡੀ ਤਸਵੀਰ ਜੋ ਤੈਅ ਕਰੇਗੀ, ਕਿਉਂਕਿ 27 ਚ ਚੋਣਾਂ ਨੇ ਪੰਜਾਬ ਤੋਂ, ਉਸ ਤੋਂ ਬਾਅਦ ਵੱਡੀ ਤਸਵੀਰ ਇਸਨੇ ਜੋ ਹੈਗਾ ਕਰਨਾ ਸੀਗਾ ਕਿ ਜਿਸ ਦੀ ਵੀ ਹੁਣੀ ਪਾਰਟੀ ਦੀ ਜੋ ਸੀਗੀ ਜਿਸ ਉਮੀਦਵਾਰ ਦੇ ਹੱਕ 'ਚ ਫੈਸਲਾ ਆਂਦਾ, ਤੇ ਹੁਣ ਜੋ ਹੈਗਾ ਫੈਸਲਾ ਆਮ ਆਦਮੀ ਪਾਰਟੀ ਦੇ ਹੱਕ 'ਚ ਆ ਗਿਆ ਤੇ ਆਮ ਆਦਮੀ ਪਾਰਟੀ ਨੇ ਜਿਹੜੀ ਆਪਣੀ ਸੀਟ ਸੀ ਉਸ ਨੂੰ ਬਚਾ ਲਿਆ ਤੇ ਆਪਣੀ ਸੀਟ ਨੂੰ ਵਾਪਸ ਜੋ ਹੈ ਮੈਂ ਕਹੂੰਗੀ ਲੈਣ 'ਚ ਜੋ ਹੈ ਆਮ ਆਦਮੀ ਪਾਰਟੀ ਜੋ ਹੈ ਕਾਮਯਾਬ ਹੋ ਗਈ ਹੈ ਤੇ ਵੱਡੀ ਮਾਰਜਨ ਦੇ ਨਾਲ ਆਮ ਆਦਮੀ ਪਾਰਟੀ ਦੇ ਹਰਮੀਤ ਸੰਧੂ Tarn Taran 'ਚ ਜਿਹੜੇ ਜਿੱਤ ਗਏ ਨੇ।